ਲੈ ਵੀ ਮਿੱਤਰਾ, ਇੱਕ ਅੱਧੀ ਹੋ।
ਲਓ ਆਂਟੀ ਤਾਂ ਲੁੱਕ ਗਏ। ਕਰਨਾ ਤੁਸੀਂ ਲੁਕ ਜਾਣਾ, ਠੀਕ ਆ? ਤੁਹਾਨੂੰ ਹਰਮਨ ਲੱਭ ਸਕਦਾ ਕਿ ਨਹੀਂ, ਠੀਕ ਆ? ਕਿਵੇਂ ਲੈਂਗੀ ਦੱਸੀ ਇਹ।
ਓਏ ਗੁਰੂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਹਰਮਨ ਆਉਂਦਾ ਪਿਆ ਵਾ। ਕਿੰਨੇ ਦਿਨ ਹੋ ਗਏ ਚੰਡੀਗੜ੍ਹ ਗਿਆ?
ਤਿੰਨ ਦਿਨ ਹੋ ਗਏ ਉਹਨੂੰ ਗਏ ਨੂੰ।
ਹਾਂ,
ਚਾਰ ਦਿਨ ਹੋ ਗਏ ਅੱਜ।
ਚਾਰ ਦਿਨ ਹੋ ਗਏ।
ਆਹੋ,
ਇਹਨਾਂ ਕਿਹੜਾ ਡੇਲੀ ਦਾ ਵਲੌਗ ਆਉਂਦਾ, ਪਤਾ ਕੀ ਉਹ ਦੋ ਤਿੰਨ ਵਲੌਗ ਅਸੀਂ ਪਹਿਲਾਂ ਸ਼ੂਟ ਕੀਤੇ ਹੋਏ ਸੀਗੇ, ਉਹ ਪਾਏ ਸੀਗੇ।
ਕੀਤੇ ਹੋਏ ਸੀਗੇ। ਨਹੀਂ ਤੇ ਆਪਾਂ ਨੂੰ ਆਂਦਾ ਸੀਗਾ ਵੀ ਕੱਲ ਨੂੰ ਮੈਂ ਆ ਜਾਣਾ, ਚੱਲ ਇੱਕ ਦਿਨ ਦਾ।
ਹਾਂ ਹਾਂ, ਸਾਰੇ ਜਣੇ ਗੁੱਸੇ ਹੋਏ ਫਿਰਦੇ ਆ।
ਚਾਰ ਦਿਨ ਹੋ ਗਏ, ਚਾਰ। ਮੈਂ ਗਿਣਦੀ ਰਹਿੰਦੀ ਆ।
ਤੇ ਅੱਜ ਪਤਾ ਬੇਬੇ ਆਪਾਂ ਕੀ ਕਰਨਾ? ਆਪ ਨਹੀਂ, ਖੁੰਡੀ ਨਹੀਂ ਫੜਨੀ ਅੱਜ।
ਹਾਂ, ਅੱਜ ਮੈਂ ਖੁੰਡੀ ਫੜ ਲੈਣੀ ਆਉਂਦੇ ਨੂੰ। ਹਾਂ
ਆਪਾਂ ਪਤਾ ਕੀ ਕਰਨਾ, ਤੁਸੀਂ ਲੁਕ ਜਾਣਾ, ਠੀਕ ਆ, ਸਾਰਿਆਂ ਨੇ, ਤੇ ਵੇਖਦੇ ਤੁਹਾਨੂੰ ਹਰਮਨ ਲੱਭ ਸਕਦਾ ਕਿ ਨਹੀਂ, ਠੀਕ ਆ?
ਹਾਂ ਹਾਂ, ਠੀਕ ਆ।
ਠੀਕ ਆ। ਬੇਬੇ ਤੂੰ ਕਿੱਥੇ ਲੁਕੇਂਗੀ?
ਮੈਂ ਚੋਚੇ ਜਵੜ ਦੂੰਗੀ।
ਅੰਕਲ ਜੀ ਤੁਸੀਂ?
ਨਹੀਂ ਤੇ ਤੂੰ ਸਾਨੂੰ ਪਹਿਲਾਂ ਦੱਸਣਾ ਸੀ ਨਾ, ਇਹ ਪਲੈਨਿੰਗ, ਅਸੀਂ ਵਾਂਢੇ ਹੀ ਚਲੇ ਜਾਣੇ ਸੀ
ਮੈਂ ਸਟੋਰ 'ਚ ਵੜ ਜੂਗਾ।
ਨਹੀਂ ਨਹੀਂ, ਇਹ ਥੋੜਾ ਉਸ ਫਿਰ ਤਾਂ ਲੱਭਣਾ ਨਹੀਂ ਤੁਸੀਂ, ਐ ਨਹੀਂ ਘਰੇ ਹੀ ਲੁਕਣਾ, ਠੀਕ ਹੈ
ਗੱਡੀ।
ਹੂੰ, ਠੀਕ ਆ।
ਅੰਕਲ ਜੀ?
ਮੈਂ ਸਟੋਰ 'ਚ ਵੜ ਜਾਂ ਗੱਡੀ ਕਾਰ 'ਚ ਵੜ ਕੇ ਬਹਿ ਜਾਵਾਂਗਾ, ਲੱਭਣਾ ਹੀ ਨਹੀਂ ਉਹਨੂੰ। ਕਾਰ 'ਚ ਲੱਭਣਾ ਹੀ ਨਹੀਂ ਉਹਨੂੰ।
ਲੱਭਣਾ ਨਹੀਂ, ਠੀਕ ਹੈ? ਆਪੇ ਪਰੇਸ਼ਾਨ ਤਾਂ ਹੋਊਗਾ ਹੀ ਆ, ਉਹਨੂੰ ਪਤਾ ਲੱਗੇ, ਠੀਕ ਆ?
ਅਸੀਂ ਪਰੇਸ਼ਾਨ ਹੁੰਨੇ, ਉਹ ਵੀ ਹੋਣਾ ਚਾਹੀਦਾ ਵਾ।
ਹਾਂ, ਹੋਣਾ ਚਾਹੀਦਾ।
ਹੁਣ ਤਾਂ ਬੇਫਿਕਰੀ ਆ, ਬਸ ਘਰੇ ਆ, ਜਾਂਦੇ ਆ, ਬਸ ਮੇਰੀ ਸੇਵਾ ਚ ਲੱਗ ਜਾਣਗੇ।
ਹੂੰ, ਪਹਿਲਾਂ ਉਹਨਾਂ ਮੈਂ ਦੱਸਣਾ ਹੀ, ਮੈਂ ਪਤਾ ਨਹੀਂ ਕਿੱਥੇ ਗਿਆ ਮੈਨੂੰ।
ਹੁਣ ਗੱਡੀ ਦਾ ਕਿੰਨੀ ਵਾਰੀ ਹਾਰਨ ਵੱਜਿਆ, ਬੇਬੇ ਝਟਕ ਪਿੱਛੋਂ ਵੇਖ ਉਹ ਆ ਗਿਆ, ਵੇਖ।
ਹੂੰ, ਜਿਹੜੇ ਫੋਨ ਆ ਨਾ ਆਪਦੇ ਫੋਨ ਸਾਇਲੈਂਟ ਤੇ ਕਰ ਲਿਓ, ਠੀਕ ਆ? ਨਹੀਂ ਤੈਨੂੰ ਪਹਿਲਾਂ ਫੋਨ ਹੀ ਲਾਉਣਾ ਅੰਕਲ ਨੂੰ, ਠੀਕ ਹੈ ਅੰਕਲ ਜੀ? ਓਕੇ ਬੇਬੇ। ਬੇਬੇ ਤੂੰ ਲੱਭਣਾ ਨਹੀਂ ਚੰਗਾ ਛੇਤੀ।
ਓਕੇ ਓਕੇ। ਨਹੀਂ ਲੱਭ, ਮੈਂ ਸਟੋਰ 'ਚ ਵੜ ਜੂੰਗੀ, ਹੋਰ ਕਿੱਥੇ ਜਾਵਾਂ?
ਕਿ ਇਹ ਕਿੱਥੇ ਲੁਕੇਂਗੀ? ਨਹੀਂ, ਸਟੋਰ 'ਚ ਤਾਂ ਲੱਭ ਲੈਣਾ ਉਹਨੇ, ਕਿਤੇ ਲੁਕੋ ਕੇ ਤੈਨੂੰ ਤੇਰੇ ਉੱਤੇ ਪੱਲੀ ਦੇ ਦਾਂਗੇ, ਠੀਕ ਠੀਕ ਆ?
ਆ ਉਧਰ ਚੱਲ ਜਾਣੀ ਸ਼ੈੱਡ 'ਚ, ਜਿੱਥੇ
ਆਹੋ
ਉਧਰ ਨਹੀਂ, ਉਧਰ ਨਹੀਂ ਉਹਨੂੰ ਸ਼ੱਕ ਹੁੰਦਾ, ਤੂੜੀ ਵਾਲੇ ਅੰਦਰ ਨਹੀਂ ਸ਼ੱਕ।
ਰਾਜੇ ਕੀ ਕਾਰ ਖੜੀ ਜਿੱਥੇ, ਉਧਰ ਚੱਲ।
ਆਹ ਉੱਤੇ ਲੁਕ ਜਾਣਾ, ਠੀਕ ਆ? ਜਦੋਂ ਹਰਮਨ ਆ ਗਿਆ ਨਾ, ਉਦੋਂ ਹੀ ਆਪਾਂ ਲੁਕ ਜਾਣਾ, ਚੰਗਾ? ਉਹਨੇ ਗੇਟ ਤੇ ਆਉਣਾ ਪਹਿਲਾਂ,
ਆ ਗੇਟ ਤੇ ਆ।
ਗੇਟ ਆਪਣਾ ਬੰਦ ਆ।
ਗੇਟ ਖੜਕਾਊ। ਹਾਂ, ਗੇਟ ਆਪਣਾ ਬੰਦ ਹੋਵੇ।
ਹਾਂ, ਬੰਦ ਆ, ਮੈਂ ਖੋਲੇਗਾ ਨਾ ਤੂੰ ਆਰ ਖੋਲ ਹੀ ਜਾਂਦਾ ਸੀ ਲੱਗਦਾ ਮੈਨੂੰ।
ਨਹੀਂ ਨਹੀਂ, ਖੋਲਿਆ ਨਹੀਂਗਾ, ਠੀਕ ਹੈ? ਤੇ ਤੁਸੀਂ ਤਾਂ ਉਹਦਾ ਲੁਕ ਜਾਏ, ਠੀਕ ਆ?
ਮੈਂ ਤਾਂ ਮੈਂ ਤਾਂ ਉਧਰ ਚੱਲ ਜਾਣਾ।
ਆਂਟੀ ਜੀ ਆ ਲੁਕੋ ਦਿਆ ਚੰਗਾ ਉਹਦੀ ਆ, ਨਹੀਂ ਤੁਹਾਨੂੰ ਪਤਾ ਲੱਗ ਜਾਣਾ ਵੀ ਇੱਥੇ ਹੀ ਆ। ਹਾਂ ਹਾਂ, ਹੁਣ ਜਦੋਂ ਆ ਗਿਆ ਉਦੋਂ ਮਿਲਦੇ ਫਿਰ, ਠੀਕ ਆ?
ਠੀਕ।
ਬੇਬੇ ਕਿੱਥੇ ਲੁਕਣ ਲੱਗੀ ਹੁਣ?
ਉਹ ਸ਼ੈੱਡ 'ਚ ਚੱਲੀ।
ਐਂ ਕਰੋ, ਉੱਥੇ ਨਾ ਸਾਈਡ ਤੇ ਜਾ ਕੇ ਨਾ ਕੁਰਸੀ ਤੇ ਨੂੰ ਉਡਾ ਦੇਣੇ ਉੱਤੇ, ਉੱਤੇ ਪੱਲੀ ਲੈ ਲਈ ਚੰਗਾ ਜਦੋਂ ਆ ਗਿਆ, ਠੀਕ ਆ?
ਗੱਡੀ ਉਹਦੇ ਹੋ ਜੂ, ਗੱਡੀ ਖੜੀ।
ਹਾਂ ਹਾਂ, ਓਕੇ।
ਮੈਂ ਬਾਹਰ ਬਣਾ ਲੈਣਾ, ਹੋਰ ਨਾ ਸਾਹ ਗੁੰਮ ਜਾਵੇ ਵਿੱਚ ਹੀ।
ਐਂ ਕਰੋ, ਹਾਂ, ਇੱਥੇ ਨਾ ਪਤਾ ਨਾ ਲੱਗੇ ਉਹਨੂੰ, ਠੀਕ ਆ?
ਹੂੰ,
ਓਕੇ।
ਮੈਂ ਪੈ ਜਾਣਾ ਵਿੱਚ ਇਹਦੇ।
ਹਾਂ, ਕਿਵੇਂ ਪਾਓਗੇ ਇਹ? ਐਦਾਂ ਐਦਾਂ, ਠੀਕ ਆ? ਲਓ ਆਂਟੀ ਤਾਂ ਲੁੱਕ ਗਏ, ਅਮਰੂਦ ਖਾਈ ਜਾਂਦੇ ਵਿੱਚ।
ਬਸ ਠੀਕ ਆ, ਮੈਂ ਸਟੋਰ 'ਚ ਵੜ ਜਾਣਾ।
ਅੰਕਲ ਤੁਸੀਂ ਕਿੱਥੇ ਲੁਕ ਗਏ? ਹਾਂ, ਓਕੇ ਨਾ ਉਹ ਕੁੱਤੇ ਕੋਲ ਲੈ ਲਿਓ ਚੰਗਾ, ਜਦੋਂ ਉਹਨੇ ਖੋਲਿਆ ਨਾ, ਠੀਕ ਆ? ਉਹ ਬੇਬੇ ਬੇਬੇ ਵੀ ਜਾਂਦੀ ਪਈ ਆ ਓਏ, ਇਹ ਆਓ ਜਾਂਦੀ ਪਈ ਬੇਬੇ। ਬਸ ਹੁਣ ਜਲਦੀ ਜਲਦੀ ਆ ਜਾਵੇ ਉਹ, ਬਾਹਰੋਂ ਮੈਂ ਬੰਦ ਕਰ ਦੂੰ, ਠੀਕ ਆ? ਓਕੇ। ਆਂਟੀ ਆਂਟੀ ਬੈਠੀ ਹੋਈ ਉਹਨਾਂ ਚਿਰ।
ਸ਼ੀਸ਼ਾ ਬੜਾ ਖੋਲਦੇ ਮੈਂ, ਹੋਰ ਨਾ ਸਾਹ ਗੁੰਮ ਜਾਵੇ।
ਆਹੋ, ਮਾੜਾ ਜਿਹਾ ਅਗਲਾ ਖੋਲਦੇ ਜੀ। ਪੂਰੀ ਤਿਆਰੀ ਹੋ ਚੁੱਕੀ ਹੈ ਅੰਕਲ ਜੀ।
ਬਸ ਫੋਨ ਤੋਂ ਬੇਫਿਕਰ ਅਬੂਆ ਲਾ ਦੀ।
ਠੀਕ ਹੈ, ਠੀਕ ਹੈ। ਬੇਬੇ ਬੇਬੇ ਰੈਡੀ?
ਰੈਡੀ ਪਈ ਮੈਂ ਤਾਂ ਬਹਿ ਗਈ ਵਾਹ। ਉੱਥਾ ਨਹੀਂ, ਮੈਂ ਤਾਂ ਬਹਿ ਕੁਰਸੀ।
ਪਤਾ ਆਪਾਂ ਕੀ ਕਰਨਾ ਜਦੋਂ ਆ ਗਿਆ ਨਾ, ਐ ਬੇਬੇ ਨੂੰ ਉੱਤੇ ਲੈ ਲਈ ਚੰਗਾ ਐ ਕਰਕੇ।
ਹਾਂ, ਰੰਗ ਤੇ
ਹਾਂ, ਕਿਵੇਂ ਲੈਂਗੀ ਦੱਸੀ? ਉੱਤੇ ਲੈ।
ਇੱਕ ਸ਼ਾ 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 ਕਰ ਤਾਂ ਸਹੀ।
ਇਹ, ਹਾਂ ਇਦਾਂ ਦੂਰੋਂ ਪਤਾ ਨਹੀਂ ਲੱਗਣਾ। ਲੈ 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 ਬੇਬੇ, ਲਈ ਲਈ ਇੱਕ ਵਾਰੀ ਲਈ। ਇਹ ਹਾਂ, ਇਦਾਂ ਕਰਕੇ ਲੁਕ ਜਾਣਾ, ਠੀਕ ਆ। ਪੈਰ ਦਿਸੀ ਜਾਂਦਾ ਤੇਰਾ ਬੇਬੇ, ਪੈਰ ਲੁਕੋਲਾ। ਇਹ ਹਾਂ ਇਦਾਂ ਠੀਕ ਹੈ। ਹੁਣ ਵੇਖਦੇ ਆ ਹਰਮਨ ਲੱਭ ਸਕਦਾ ਕਿ ਨਹੀਂ। ਓਕੇ, ਉਹ ਬੇਬੇ ਆਪਣੀ ਆਹ ਲੁਕੀ ਪਈ ਹੁਣ। ਲੁਕ ਜਾ, ਲੁਕ ਜਾ ਆਂਟੀ ਜੀ, ਬਾਹਰ ਲੰਮੇ ਪੈ ਜਾ ਇੱਥੇ ਆ, ਪਤਾ ਨਾ ਲੱਗੇ ਛੇਤੀ। ਬਸ ਬੂਹਾ ਖੋਲ ਕੇ ਰੱਖੀ ਆਪਾਂ ਨੂੰ ਚਿਰ। ਉਹ ਆ ਗਿਆ ਹਰਮਨ। ਹਾਏ, ਵਧੀਆ ਜੀ, ਆ ਗਏ ਜੇ?
ਆ ਗਿਆ ਜੀ, ਆ ਗਿਆ। ਮੈਨੂੰ ਕੋਈ ਕਿਹਾ ਸੀ ਢਾਬੇ ਕੋਲ ਆ ਕੇ ਫੋਨ ਕਰੀ।
ਹਾਂ, ਵੈਸੇ ਉਹ ਸਰਪ੍ਰਾਈਜ਼ ਆ ਤੁਹਾਡੇ ਲਈ। ਨਹੀਂ ਨਹੀਂ, ਕੋਈ ਕੋਈ ਸ਼ੈਤਾਨੀ ਕੋਈ ਨਹੀਂ।
ਪਤਾ ਮੈਨੂੰ, ਮੇਰੇ ਟੱਬਰ ਦਾ ਪਤਾ ਜਿੰਨੇ ਕਿ ਸਰਪ੍ਰਾਈਜ਼ ਸ਼ੈਤਾਨੀ ਕਰਨੀ ਪੱਕਾ ਮੈਨੂੰ ਪਤਾ।
ਨਹੀਂ ਨਹੀਂ, ਕੋਈ ਸ਼- ਸ਼ੈਤਾ- ਸ਼ੈਤਾਨੀ ਨਹੀਂ ਗੀ। ਕੋ- ਹਾਂ, ਵਧੀਆ ਵਧੀਆ।
ਠੀਕ ਠਾਕ।
ਹੋਰ ਠੀਕ ਠਾਕ ਜੀ?
ਮੰਮੀ ਹੋਣੀ ਕਿੱਥੇ ਆ?
ਹੈਂ?
ਮੰਮੀ ਹੋਣੀ ਕਿੱਥੇ ਆ?
ਮ- ਮੈਨੂੰ ਕੀ ਪਤਾ, ਗਏ ਹੋਏ ਕਿਤੇ।
ਘਰੇ ਹੋਣੇ ਜਾਣ ਵਾਲੇ ਮੰਜੇ ਡਏ ਹੋਏ ਆ। ਵੇ ਚੁੰਨੀ ਮੰਮੀ ਇੱਥੋਂ ਹੀ ਗਏ ਹੁਣ।
ਨਹੀਂ ਨਹੀਂ,
ਮੰਮੀ, ਬੇਬੇ
ਵੇਖ ਆਓ ਕਿ ਕੋਈ ਨਹੀਂ ਹੈਗਾ ਘਰੇ।
ਕਿੱਥੇ ਲਕੋਇਆ ਸਾਰਿਆਂ ਨੂੰ?
ਪਤਾ ਨਹੀਂ, ਵੇਖਦੇ ਲੱਭ ਸਕਦਾ ਕਿ ਨਹੀਂ।
ਮੰਮੀ,
ਹਰਮਨ ਅੰਦਰ ਵੇਖਣ ਗਿਆ ਆ ਗਿਆ।
ਕਿੱਥੇ ਗਏ ਮੰਮੀ ਹੋਣੀ? ਮੰਮੀ, ਕਿਤੇ ਲੁਕਣ ਮਚਾਈ ਤਾਂ ਨਹੀਂ ਖੇਡਦੇ ਪਏ ਮੇਰੇ ਨਾਲ? ਬੇਬੇ ਵੀ ਨਹੀਂ ਹੈਗੀ, ਬੇਬੇ ਤੇ ਵੀ ਇੱਥੇ ਬੈਠੀ ਸੀ। ਡੋਲੇ, ਮੰਮੀ ਹੋਣੀ ਕਿੱਥੇ ਆ? ਇਹ ਵੀ ਉਧਰ ਆ ਪੱਕਾ, ਇੱਧਰ ਹੀ ਕਿਤੇ ਆ।
ਨਹੀਂ, ਇੱਧਰ ਤਾਂ ਕੋਈ ਨਹੀਂ ਗਾ।
ਡੋਲੇ, ਕਿੱਥੇ ਮੰਮੀ ਹੋਣੀ? ਚੱਲ ਆ।
ਲੱਭ ਲਓ, ਲੱਭ ਲਓ।
ਮੰਮੀ ਯਾਰ, ਇੱਧਰ ਵੀ ਲਾ, ਇੱਧਰ ਵੀ ਬਾਹਰ ਵੀ ਲੱਗਾ ਹੋਇਆ। ਬੇਬੇ ਵੀ ਨਹੀਂ ਹੈਗੀ ਯਾਰ ਘਰੇ।
ਲੱਭ ਕੇ ਦਿਖਾਓ ਕਿੱਥੇ ਹੈ।
ਲੈ ਅੱਛਾ, ਲੁਕਣ ਮਚਾਈ ਖੇਡਦੇ ਮੇਰੇ ਨਾਲ। ਮੈਂ ਲੱਭ ਤੇ ਆਉਂਗਾ, ਏਦਾਂ ਨੀ ਕੋਈ ਚੱਕਰ। ਹੱਪਾ ਕਿਤੇ ਉੱਤੇ ਤਾਂ ਨਹੀਂ ਚੜੇ ਫਿਰਦੇ ਪਰਛੱਤੇ ਤੇ। ਡਾਲਰ, ਮੰਮੀ ਕਿੱਥੇ ਆ? ਪੱਕਾ ਇੱਥੇ ਕਿਤੇ ਲਕੋਏ ਹੋਣੇ ਆਵੇ। ਕ੍ਰੌਕਸ ਤੇ ਉਹ ਨਵੇਂ ਬੂਟੀਆਂ ਪਵਾ ਕੇ ਆਇਆ
ਅੱਛਾ,
ਤੁਹਾਨੂੰ ਵੀ ਇੱਥੇ।
ਬਾਹਰ ਖੁੱਲਾ ਪਿਆ ਬੰਦ।
ਕਿੱਥੇ ਖੁੱਲਾ? ਬੰਦ ਆ।
ਮੰਮੀ, ਇੱਥੇ ਚੂਹੇ ਬੜੇ ਰਹਿੰਦੇ ਆ। ਮੰਮੀ, ਕਿੱਧਰ ਟੱਬਰ ਸਾਰਾ ਕਿੱਧਰ? ਓਏ ਗੁਰੂ, ਡਰਾਤਾ ਈ ਓਏ, ਓਏ ਡਰਾਤਾ। ਥੱਪਾ
ਓਹੋ, ਅੰਕਲ ਜੀ ਲੱਭ ਲੈ।
ਥੱਪਾ। ਡੈਡੀ ਇਹ ਡਰਾ ਦੋ। ਬੇਬੇ, ਬੇਬੇ ਬਾਹਲੀ ਦੂਰ ਨਹੀਂ ਜਾ ਸਕਦੀ। ਬੇਬੇ ਨੂੰ ਕੋਈ ਇੱਥੇ ਕਿਤੇ ਹੋਣੀ ਬੇਬੇ। ਇੱਕ ਅੱਧਾ ਜਣਾ ਪੱਕਾ ਗੱਡੀ 'ਚ ਬਿਠਾਇਆ ਹੋਣਾ। ਓਏ ਪਤਾ ਹੀ ਮੈਨੂੰ। ਆਜੋ ਆਜੋ ਭੈਣ ਜੀ, ਮੈਨੂੰ ਪਹਿਲਾਂ ਪਤਾ ਸੀ, ਪਹਿਲਾਂ ਮੈਂ ਗੱਡੀ ਵੱਲ ਆਉਣ ਲੱਗਾ ਸੀ, ਫਿਰ ਮੈਂ ਪਹਿਲਾਂ ਇੱਧਰ ਜਾਂਦੇ ਆ। ਲਾਜ ਤੇ ਖੋਲਣਾ ਭਾਵੇਂ ਸਾਹ ਗੁੰਮ ਹੋ ਜਾਏ ਏਦਾਂ ਸੁੱਤੇ ਪਏ ਆ।
ਨਹੀਂ ਉਧਰ।
ਸਤਿ ਸ੍ਰੀ ਅਕਾਲ, welcome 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 welcome.
ਆ ਜਾ, ਤੇਰੀ ਛਿੱਤਰ ਪਰੇਡ ਤਾਂ ਹੋਣੀ ਅੱਜ। ਹਾਂ,
ਬੇਬੇ ਲੱਭ, ਬੇਬੇ ਨੂੰ ਲੱਭਣਾ ਔਖਾ, ਬੇਬੇ ਨੂੰ ਹੀਰੇ ਨੇ ਲੁਕੋਇਆ ਹੋਣਾ।
ਹੋ ਗਿਆ।
ਮਾਵਾਂ ਠੰਡੀਆਂ ਛਾਵਾਂ ਦੀਆਂ, ਸਾਰਾ ਆਲਮ ਕਹਿੰਦਾ।
ਹਾਂ, ਇਹਨੂੰ ਹੀਰੇ ਤੂੰ ਤਾਂ ਨਹੀਂ ਦੱਸਿਆ ਗਾ ਨਾ?
ਨਾ ਨਾ, ਮੈਂ ਨਹੀਂ ਦੱਸਿਆ ਮੈਂ।
ਇਹ ਦਿਮਾਗ ਤਾਂ ਹੈ ਨਹੀਂਗਾ ਵੀ ਇਹ ਗੱਡੀ 'ਚ ਬੈਠੀ ਹੋਊਗੀ।
ਨਾ ਨਾ ਮਾ,
ਹੈ, ਵੇਖ ਲਿਆ ਸੀ ਤੂੰ ਮੈਨੂੰ? ਦਿਸੀ ਤਾਂ ਨਹੀਂ।
ਮੈਨੂੰ ਪਤਾ ਹੀ ਕਿੱਥੇ ਕਿ ਲੁਕੋਇਆ ਹੋਣਾ ਯਾਰ। ਬੇਬੇ, ਬੇਬੇ,
ਬੇਬੇ ਹੈ ਨਹੀਂ, ਬੇਬੇ ਗਈ ਹੋਈ ਹੈ।
ਬੇਬੇ ਗਈ ਨਾ ਗਈ ਉਦੋਂ।
ਬੇਬੇ ਗਈ ਠੱਠੇ।
ਬੇਬੇ ਨੂੰ ਇਹ ਟਰੈਕਟਰ ਦੇ ਪਿੱਛੇ ਤਾਂ ਨਹੀਂ ਲੁਕੋਇਆ ਪਿਆ?
ਨਾ, ਬੇਬੇ ਵਿਚਾਰ ਨੇ ਕਿੱਥੇ ਲੁਕਣਾ ਵਾ? ਉਹ ਤਾਂ ਲੁਕ ਹੀ ਨਹੀਂ ਸਕਦੀ।
ਬੇਬੇ ਅੰਦਰ ਆ ਦੇ ਕਿਤੇ। ਬੇਬੇ ਕਿੱਥੇ? ਵੇਖੋ ਸੋਹਣੇ
ਮੈਂ ਵੇਖ ਲਏ ਆ ਕੀ ਕੁੜੀਆਂ ਦੀਆਂ ਚ ਮੇਰੇ ਫਰਾਕਾਂ ਵਾਲੀਆਂ ਲੈ
ਕਿੱਥੇ ਫਰਾਕ?
ਫਰਾਕ ਨਹੀਂ ਗਈ।
ਆਵੇ।
ਇਹ ਤੇ ਦੂਸਰਾ ਵਾ, ਉਹ ਵਾ ਸੁਪਰਮੈਨ।
ਸੁਪਰਮੈਨ ਇਹ ਥੋੜੀ ਹੁੰਦਾ ਵਾ।
ਇਹ ਸਤਕਾਰ ਵੀਰੇ ਕੋਲੇ ਪਏ, ਉੱਥੋਂ ਪਾ ਲਿਆ ਹੁਣ। ਬੇਬੇ,
ਬੇਬੇ ਹੈ ਨਹੀਂ ਗਈ ਇੱਥੇ।
ਬੇਬੇ ਨੇ ਤੂੜੀ ਤੇ ਕੀ ਜਾਣਾ ਯਾਰ।
ਆ ਰੈਂਬੋ, ਤੂੰ ਤਾਂ ਨਹੀਂ ਦੱਸਿਆ ਇਹਨੂੰ?
ਲੁਕਣ ਮਚਾਈ ਖੇਡ ਰਹੇ ਹੋ। ਓ ਹੋ ਹੋ। ਇੱਧਰ ਤੇ ਇੰਨੀ ਵਾਰ ਤੇ ਬੇਬੇ ਨੇ ਆਉਣਾ ਨਹੀਂ। ਬੇਬੇ ਪੱਕਾ ਅੰਦਰ ਹੀ ਹੋਣੀ ਹੈ ਯਾਰ।
ਵੇਖ ਲੋ।
ਇੰਨੀ ਵਾਰ ਤੇ ਬੇਬੇ ਨੇ ਆਉਣਾ। ਡੈਡੀ ਜੀ ਨੇ, ਮੰਮਾ ਡੈਡੀ ਨੇ ਡਰਾਤਾ, ਆਏ ਬੈਠੇ ਆਏ ਕਰਕੇ। ਮੰਮੀ ਸੁੱਤੀ ਪਈ ਆਈ। ਮੈਨੂੰ ਇਹ ਪਤਾ ਸੀ ਗੱਡੀ 'ਚ ਇੱਕ ਅੱਧਾ ਜਣਾ ਜ਼ਰੂਰ ਲੁਕਿਆ ਹੋਣਾ।
ਜੋ ਬੇਬੇ ਨੂੰ ਚੱਪਲਾਂ ਦੇਈ ਜਾਂਦੀ ਆ। ਆਪਾਂ ਕਹਿਣਾ ਯਾਰ ਬੇਬੇ, ਬੇਬੇ ਕਿੱਧਰ ਲੁਕ ਸਕਦੀ ਯਾਰ? ਬੇਬੇ ਯਾਰ, ਬੇਬੇ ਇੰਨੀ ਵਾਰ ਤੇ ਆ ਹੀ ਨਹੀਂ ਸਕਦੀ। ਬੇ- ਬੇਬੇ, ਬੇਬੇ ਇੰਨੀ ਵਾਰ ਤੇ ਆ ਹੀ ਨਹੀਂ ਸਕਦੀ ਯਾਰ। ਬੇਬੇ ਨੂੰ ਤੁਸੀਂ ਕਿੱਥੇ ਲੁਕਾਉਤਾ ਯਾਰ? ਇੱਧਰ ਵੇਖਿਆ ਕਿੱਥੇ ਬੇਬੇ? ਇੱਧਰ ਤਾਂ ਬੇਬੇ ਨੇ ਕੀ ਆਉਣਾ ਹੈ?
ਆਂਟੀ ਬੇਬੇ ਦੀ ਚੱਪਲ ਦੇਈ ਜਾਂਦੀ। ਚੱਕੇ ਚੱਕੇ।
ਲੈ ਵੀ ਮਿੱਤਰਾ, ਇੱਕ ਅੱਧੀ ਹੋ ਬੇਬੇ, ਪੈਰ ਤੇ ਤੇਰੇ ਦਿੱਤੀ ਜਾਂਦੇ ਸੀ।
ਬੇਬੇ ਪੈਰ ਰਹਿ ਗਏ ਜਾ।
ਜਾ ਯਾਰ,
ਚੱਲ
ਓਹੋ।
ਠੀਕ ਠਾਕ
ਵਧੀਆ ਵਧੀਆ, ਤੂੰ ਸੁਣਾ।
ਬੇਬੇ ਯਾਰ, ਤੁਹਾਨੂੰ ਤੁਹਾਨੂੰ ਤੇ
ਨਹੀਂ ਤਾਂ ਲੱਭ ਨਹੀਂ ਸੀ ਸਕਦਾ ਹੈ ਨਾ,
ਆਹੋ।
ਹੈ
ਲੱਭ ਨਹੀਂ ਸੀ ਸਕਦਾ ਬੇਬੇ।
ਬੇਬੇ।
ਤੁਹਾਨੂੰ ਤੇ ਲੁਕਣਾ ਹੀ ਨਾ ਆਇਆ। ਬੇਬੇ ਨੂੰ ਲੁਕਾਉਂਦੇ ਅੰਦਰ। ਬੇਬੇ ਤੇਰੇ ਪੈਰ ਤੇ ਥੱਲੇ ਦਿਸੀ ਜਾਂਦੇ।
ਇਹ ਪਤਾ ਨਹੀਂ ਉਹ ਪੱਲੀ ਕਰਨੀ ਸੀ।
ਮੈਂ ਇੱਧਰ ਆ, ਮੈਂ ਬੇਬੇ ਕਿਤੇ ਆ ਗੱਡੀ 'ਚ, ਬੇਬੇ ਮੇਰੇ ਥੱਲੇ ਪੈਰ ਸਾਹਮਣੇ ਦਿਸੀ ਜਾ।
ਓਹੋ, ਚੱਲ ਕੋਈ ਨਹੀਂ।
ਮੇਰੇ ਨਾਲ ਸ਼ੈਤਾਨੀਆਂ ਕਰਦੇ ਸੀ। ਬੇਬੇ ਐਂ ਬੈਠੀ ਜਿਵੇਂ ਕਬੂਤਰ ਕੋਲ ਬਿੱਲੀ ਨਹੀਂ ਹੁੰਦੀ, ਕਬੂਤਰ ਅੱਖਾਂ ਬੰਦ ਕਰ ਲੈਂਦਾ, ਬਿੱਲੀ ਆ ਕੇ ਝਪਟ ਮਾਰਦੀ। ਬੇਬੇ ਉੱਦਾਂ ਬੈਠੀ, ਪੈਰ ਥੱਲੋਂ ਐਂ ਦਿਸੀ ਜਾਣ। ਬੇ ਯਾਰ ਤੁਹਾਨੂੰ ਤੇ ਲੁਕਣਾ ਬਣਾ ਆਇਆ।
ਮੈਂ ਮੈਂ ਖਿਆਲ ਬਹੁਤ ਕੀਤਾ ਮੈਂ। ਲੋਕ ਸੀ ਪੈਰ ਪ- ਬ- ਪੱਲੇ ਕੋ।
ਤੂੰ ਐ ਕਾ ਸੋਚ ਲੈ ਵੀ ਅਸੀਂ ਲੁੱਕ ਗਏ, ਜੇ ਅਸੀਂ ਨਾ ਲੁਕਦੇ ਤੇ ਤੇਰੀ ਕੀ ਹਸ਼ਰ ਹੁੰਦੀ, ਤੇ ਅੱਜ ਸਾਰਿਆਂ ਨੇ ਵੇਖਣਾ ਸੀਗਾ।
ਹਾਂ।
ਤੂੰ ਸ਼ੁਕਰ ਕਰ ਤੂੰ ਬਚ ਗਿਆ।
ਬੋਲੀ ਉੱਤੇ ਬੋਲੀ ਮੁੰਡਾ ਉਹ ਇਹ ਨੀ ਤੇਰਾ ਗਿੱਧਾ।
ਆਹੋ, ਬਚਾ ਰਹਿ
ਖੁੰਡੀਆਂ ਡੰਡੇ ਇੱਥੇ ਤਿਆਰ ਹੀ
ਚੰਡੀਗੜ੍ਹ
ਜਾਏਗਾ।
ਸੀ, ਖੁੰਡੇ ਡੰਡੇ ਤਿਆਰ ਹੀ ਸੀਗੇ ਤੇਰੀ ਕਟਾਪਾ ਚਾੜਨ ਨੂੰ ਤੈਨੂੰ।
ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ। ਚੰਡੀਗੜ੍ਹ ਬੋਲੀ ਪੈਂਦੀ ਨੱਚੂ ਆਏ ਆ।
ਕਦੋਂ ਕਦੋਂ ਆ ਜਾਣਾ, ਕਦੋਂ ਆ ਜਾਣਾ ਧੀ ਚ ਗਿਆ।
ਉੱਥੇ ਨੱਚੇ ਮਾਮਾ ਵਿਆਹ ਤੇ
ਤੇ ਫਿਰ ਅਸੀਂ ਕੀ ਕਹਿੰਦੇ ਨੱਚੇ ਸੀ ਤਾਂ? ਹੁਣ ਹੁਣ ਵੀ ਨੱਚ, ਹੁਣ ਵੀ ਨੱਚ, ਹੁਣ ਵੀ ਨੱਚ, ਹੁਣ ਵੀ ਨੱਚ,
ਨਾ ਉਹ ਗੱਡੀ ਉਹਦਾ
ਨਾਚ ਹੁਣ।
ਹੁਣ ਵੀ ਨੱਚ ਫਿਰ।
ਉੱਥੇ ਪਤਾ ਬੇਬੇ
ਉਰੇ ਵੱਜੇ ਤੇਰੇ।
ਨਾਚ ਬਸੰਤੀ, ਨਾਚ ਨਾਚ ਬਸੰਤੀ।
ਮੇਰੇ
ਨੱਚ ਨੱਚ ਬਸੰਤੀ, ਨੱਚ ਬਸੰਤੀ, ਨੱਚ ਬਸੰਤੀ।
ਸੰਤੀ ਅੱਗੇ ਮੈਂ ਕਹਿ ਨਹੀਂ ਸਕਦਾ।
ਹੁਣ ਇੱਧਰ ਤੇ ਇੱਧਰ ਤੇ ਇੱਧਰ ਤੇ ਬਾਈ ਬਾਈ ਮਾਰੇ ਤੇਰੇ ਕੁੰਡੀ।
ਉੱਥੇ
ਕਿਵੇਂ ਰਿਹਾ ਚੰਡੀਗੜ੍ਹ ਫਿਰ?
ਚਲਾ ਬਹੁਤ ਇੰਜੋਏ ਕੀਤਾ।
ਅੱਛਾ।
ਡੱਬਾ ਦਿਖਾਉਣਾ ਜਿਹੜਾ ਵਿਆਹ ਤੋਂ ਆਇਆ ਹੈ। ਕਹਿ
ਜੇ ਐਡੀ ਹੈ ਤਾਂ ਤਾਈ ਨੂੰ ਲੱਭ ਕੇ ਖਾਓ।
ਤਾਂ ਤਾਂ ਲੱਭ ਕੇ ਖਾਓ।
ਲੱਗ ਜਾ ਲੱਗ ਜਾ। ਹਾਏ ਠੱਪਾ ਉਹਨੇ ਅੱਜ ਕੱਲ ਚੱਕ ਲਿਆ ਠੱਪਾ।
ਆ
ਚਲੋ
ਆ ਰੈਂਬੋ ਅੱਧਾ ਤਾਂ ਰੈਂਬੋ ਨਹੀਂ ਦੱਸਿਆ, ਮੈਨੂੰ ਪਤਾ ਰੈਂਬੋ ਜਦੋਂ ਅਸੀਂ ਕਿਤੇ ਹੋਈਏ ਨਾਲ ਨਾਲ ਹੀ ਰਹਿੰਦੀ।
ਆਹੋ
ਆਹੋ,
ਇਹ ਰੈਂਬੋ ਨੇ ਇਹਨੂੰ ਦ- ਦੱਸਤਾ ਨਾ ਬਈ ਇੱਥੇ ਇੱਥੇ।
ਬੇਬੇ ਲੁਕਣਾ ਹੀ ਨਹੀਂ ਆਇਆ।
ਬੇਬੇ ਵੇਲੇ ਏਡੀ ਦੂਰ ਆਈ ਤੁਰ ਕੇ।
ਵੈਸੇ ਨਜ਼ਾਰਾ ਆਇਆ ਯਾਰ ਅੱਜ। ਮੈਂ ਪਹਿਲਾਂ ਹੀ ਸਮਝ ਗਿਆ ਹੀਰਾ ਕਹਿੰਦਾ ਲੱਭੋ ਘਰੇ ਤੇ ਕੋਈ ਹੈਗਾ ਹੈ। ਭਾਜੀ ਭੂਜੀ ਨਹੀਂ, ਵਧੀਆ ਡੱਬੇ ਆਉਂਦੇ ਆ।
ਵੈ ਵਧੀਆ ਸੀ ਨਾ ਕੰਮ।
ਹਾਂ
ਅੰਕਲ ਸਾਹਿਬ ਤੋਂ ਵਧੀਆ ਲੁਕੇ ਸੀਗੇ।
ਡੈਡੀ ਜੀ ਤੇ ਭਰਾਵਾ ਡੈਡੀ ਕੋਲੇ ਗਿਆ, ਡੈਡੀ ਆਇਆ ਮੈਂ ਮੈਨੂੰ ਡਰਾਤਾ ਵੇਖ ਕੇ ਮੈਂ ਡਰ ਗਿਆ ਇੱਕ ਵਾਰੀ ਤੇ।
ਨਹੀਂ, ਤੂੰ ਆਣਾ ਵੀ ਮੈਂ ਹੀ ਖਿਲਾੜੀ ਆ ਤੇ ਐਵੇਂ ਤੁਰਾ
ਆਹੋ
ਤੂੰ ਤੇ
ਫਿਰਦਾ।
ਖਿਲਾੜੀ ਕੀ
ਐਵੇਂ ਹੀ ਫਿਰਦੇ ਤੇ ਇੱਥੇ ਤੇ
ਹਾਂ,
ਆਏ ਰੱਬਾ, ਕਾਹਦੇ ਕਾਹਦੇ ਖਿਲਾੜੀ ਤੁਸੀਂ?
ਬੇਬੇ ਬੇਬੇ ਤਕੜੀ ਖਿਡਾਰੀ ਜਿਹੜੀ।
ਹਾਂ
ਤੇ ਮੈਂ ਹੁੰਦਾ ਜਾਂਗ ਮੈਂ ਮੈਂ ਤੇ ਤੂੜੀ ਤੇ ਲੁੱਕ ਕੇ ਬਹਿ ਜਾਣਾ ਸੀ।
ਚੱਲ ਕਿਸੇ ਦਿਨ ਇਹ ਵੀ ਚੈਲੰਜ ਰੱਖਾਂਗੇ, ਠੀਕ ਆ? ਤੁਸੀਂ ਸਾਰੇ ਘਰ ਚ ਲੁਕ ਜਾਣਾ ਤੇ।
ਹਾਂ, ਚੱਲ ਇਹ ਵੀ ਵੇਖ ਲਈ ਨਜ਼ਾਰਾ।
ਹਾਂ ਕਹਿ ਦੇਣ ਮੈਂ ਲੁਕੂਗਾ, ਤੁਸੀਂ ਸਾਰਾ ਟੱਬਰ ਲੱਭਿਆ ਜੀ।
ਅਸੀਂ ਤਾਂ ਕੰਨੋਂ ਫੜ ਕੇ ਹੀ ਲੱਭਣਾ,
ਚੱਲ ਲੱਭ ਕੇ
ਆਹੋ
ਆ ਗਿਆ
ਖਿੱਚ ਲਿਆਉਣਾ।
ਛੋਟੀ ਲੈ ਕੇ ਜਾਵਾਂਗੇ ਉਦੋਂ।
ਜੀ ਕਹਿੰਦੇ ਮੇਲ ਨਾਨਕਾ।
ਮੈਨੂੰ ਪਤਾ ਰੈਂਬੋ ਨੇ ਹੀ ਦੱਸਿਆ, ਰੈਂਬੋ ਨਾਲ ਨਾਲ ਹੀ ਰਹਿੰਦੀ।
ਰੈਂਬੋ ਦਾ ਐਵੇਂ ਇੱਕ ਨਾਂ ਲੈ ਤਾ।
ਹਾਂ,
ਗੱਡੀ 'ਚ ਰੈਂਬੋ ਵਿਚਾਰੀ ਕਿੱਧਰ ਵੜ ਗਈ?
ਤੇ ਰੈਂਬੋ ਨੇ ਗੱਡੀ ਕੋਲੇ ਕੋਲੇ ਹੋਣੀ ਆ, ਤੈਨੂੰ ਪਤਾ ਲੱਗ ਗਿਆ ਨਾ ਵੀ ਇਹਦੇ ਚ ਆ ਗੱਡੀ।
ਵੇਖਦੀ ਰਹਿੰਦੀ ਆ।
ਮੈਂ ਇਹਦਾ ਬਾਹਰ ਦਾ ਕੁੰਡਾ ਵੀ ਵੇਖ ਲਿਆ ਸੀ, ਕੁੰਡਾ ਸਾਰਾ ਲਾਉਣੇ ਨੇ, ਅੱਧਾ ਹੀ ਲੱਗਾ। ਮੈਨੂੰ ਪਹਿਲਾਂ ਲੱਗਾ ਕਿਤੇ ਖੁੱਲਾ ਹੈ ਕੁੰਡਾ।
ਕੀ ਦਾ ਸਟੋਰ ਦਾ
ਤੇ ਤੁਸੀਂ ਲਵਾਇਆ ਨਹੀਂ ਸੀ ਹੀਰੇ ਤੋਂ?
ਲਵਾਇਆ ਸੀ ਨੂੰ ਕਿ ਲਾ ਦੀ ਸਾਰਾ ਲਾਇਆ ਨਹੀਂ ਮੈਂ।
ਡੈਡੀ ਘੈਂਟ ਲੁਕੀ ਸੀ ਐ ਕਰਕੇ।
ਇਹ ਕਿਤੇ ਗੱਡੀ 'ਚ ਸੀਗਾ?
ਹਾਂਜੀ
ਗੱਡੀ 'ਚ ਤਾਂ ਮੈਂ
ਕਿਉਂ ਨਹੀਂ, ਗੱਡੀ ਤਾਂ ਆਂਟੀ ਸੀਗੀ।
ਨਹੀਂ ਨਹੀਂ,
ਅੱਛਾ, ਤੇ ਇਹ ਕਿੱਥੇ ਸੀਗਾ? ਇਹ ਇਹ ਅੰਦਰ ਸੀਗਾ?
ਇਹ ਉੱਥੇ ਸਟੋਰ 'ਚ ਸੀਗਾ।
ਇਹ ਅੰਦਰ ਸੀਗਾ, ਅੱਛਾ।
ਹਾਂ
ਉਹ ਨਾ ਬੱਲੀ ਬਾੜੀ ਕਰਨੀ ਤਾਂ ਪੈਰ ਨੰਗੇ ਰਹਿ ਗਏ, ਦੂਰ ਹੀ ਸੀ ਇੱਕ।
ਆਹੋ ਚੱਲ ਕੋਈ ਨਹੀਂ।
ਹਾਂ ਹਾਂ,
ਲਓ ਡੱਬਾ ਮੂੰਹ ਮਿੱਠਾ ਕਰਾ ਦਈਏ। ਮੈਂ ਕਿਹਾ ਲਓ ਜੀ ਡੱਬਾ ਕਿਵੇਂ ਬੇਬੇ?
ਇਹ ਤਾਂ ਚੰਡੀਗੜ੍ਹ ਜਿੱਡਾ ਡੱਬਾ ਤੇ ਵਿਆਹ ਵੀ ਚੰਡੀਗੜ੍ਹ ਹੀ ਪਿਆ।
ਸਪੈਸ਼ਲ ਹੀ ਆ ਬੇਬੇ, ਇਹੋ ਜਿਹਾ ਡੱਬਾ ਹੀ ਨਹੀਂ ਵੇਖਿਆ ਮੈਂ ਤਾਂ ਕਦੇ।
ਤਾਈਆਂ ਤਾਂ ਨੇ ਹੈਰਾਨ ਹੀ ਨਾ।
ਇਹ ਸਾਰੇ ਨੂੰ ਐਵੇਂ ਦੇ ਡੱਬੇ ਦਿੱਤੇ।
ਜੀ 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 ਵਿਆਹ ਸਪੈਸ਼ਲ ਸੀ, ਡੱਬੇ ਵੀ ਸਪੈਸ਼ਲ ਹੀ ਹੋਣੇ ਹਨ।
ਲੈ ਆਹ ਲੈ ਕਰ ਦੇਣਾ, ਖੋਲ ਲੈਨੀ।
ਘਰ ਦੇ ਨਾਲ ਕਿ ਰੱਬ ਨੇ ਉਂਗਲਾਂ ਦਿੱਤੀਆਂ।
ਇਹ ਤਾਂ ਐਂ ਲੱਗਦਾ ਜਿਵੇਂ ਜੁਐਲਰੀ ਹੁੰਦੀ ਆ ਵਿੱਚ।
ਹੈ
Very good very good.
Very good, very good.
Mummy ਨੇ ਕਹਿਣਾ, ਮੰਮੀ ਦਾ ਵਾਸ ਚੱਲੇ, ਮੰਮੀ ਤੇ ਕਹਿੰਦੇ ਹੁੰਦੇ ਆਏ ਰੱਖ ਦੋ, ਖੋਲਣ ਨੂੰ ਰਹਿਣ ਹੀ ਦੇ।
ਹੋਰ ਰਹਿਣ ਦੇ ਖੋਲਣ ਨੂੰ।
ਕਿੰਨਾ ਕਿੰਨਾ ਖਰਚ ਲਿਆ ਡੱਬਿਆਂ ਤੇ ਹੈ ਨਾ।
ਹੂੰ
ਬਹੁਤ ਖਰਚਾ।
ਜਿਹੜਾ ਪਹਿਲਾਂ ਨੂੰ ਡੱਬਾ ਆਇਆ ਉਹ ਵੀ ਕਿੱਡਾ ਸੋਹਣਾ।
ਹੂੰ ਹੂੰ
ਬੇਬੇ ਇਸਮੇਂ ਕੀ ਹੋਗਾ?
ਕਾਜੂ ਬਦਾਮ ਹੀ ਹੋਣੇ ਪੁੱਤ।
ਨੋ
ਸੌ ਗਈ
ਸੌ ਗਈ।
ਕਾਜੂ ਬਦਾਮ ਤਾਂ ਹੋਵੇ ਆ।
ਸੌ ਗਈ ਹੋ ਗਏ।
ਅੱਛਾ,
ਦਿਖਾਇਓ ਦਿਖਾਇਓ।
ਨਹੀਂ ਨਹੀਂ, ਆ ਨਾਲ ਚਿਪਕ ਗਿਆ, ਥੱਲੇ ਇਹਦੇ ਨਾਲ ਚਿਪਕ ਗਿਆ।
ਓ ਓ ਮਾਈ ਗॉड।
ਅੱਛਾ,
ਅਰੇ ਵਾਹ ਜੀ।
ਓ ਹਾਂਜੀ ਕਿਦਾਂ?
ਬਾਏ।
ਗੁੱਡ ਗੁੱਡ।
ਬਹੁਤ ਵਧੀਆ।
ਬਹੁਤ ਵਧੀਆ।
ਬਾ ਬਾ ਵੇਖੋ, ਇਹ ਨਹੀਂ ਡੱਬਾ,
ਨਹੀਂ ਵੇਖਣਾ, ਚੈੱਕ ਵੀ ਕਰਨਾ ਇਹਨੂੰ।
ਨਹੀਂ ਚੈੱਕ ਕਰਾਓ ਯਾਰ, ਨਾ
ਨਾ
ਇਹ ਡੱਬਾ ਨਹੀਂ ਚੈੱਕ,
ਨਾ ਚੈੱਕ ਕਰਾਓ, ਚੈੱਕ ਕਰਾਓ,
ਨਾ ਚੈੱਕ।
ਇਹ ਚੈੱਕ ਤਾਂ ਕਰਨਾ ਹੀ ਪੈਣਾ ਹੈ ਲੈ ਹੈ ਕਰਾਓ,
ਕਰਾਓ ਕਰਾਓ ਕਰਾਓ। ਲੈ ਜੀ ਨਹੀਂ ਕਰਦਾ ਪੈਂਦਾ ਚੈੱਕ ਕਰਾਉਣ। ਆਂਟੀ ਜੀ ਵੇਖੋ ਲੈ।
ਵੇਖ ਤਾਂ ਸਹੀ।
ਸਾਰੇ ਸਾਰਿਆਂ ਨੂੰ ਚੈੱਕ ਕਰਾਉਣਾ। ਮੈਂ ਨਾ ਯਾਰ ਇੱਕ ਮੇਰੀ ਆਦਤ ਆ, ਮੈਂ ਨਾ ਘਰਦਿਆਂ ਦੀ ਉਹਦਾ ਉਹਦਾ ਬੜਾ ਸੋਚਦਾ, ਸਿਹਤ ਦਾ।
ਹੂੰ ਅੱਛਾ।
ਮੈਨੂੰ ਆਇਆ ਹੁੰਦਾ ਮੇਰੇ ਘਰ ਦੇ ਵਿਚਾਰ।
ਤੂੰ ਰਹਿਣ ਦਿਆ ਕਰ, ਆਓ ਚੈੱਕ ਕਰਾਓ।
ਨਾ ਨਾ ਉਹਦੇ ਤੋਂ ਚੈੱਕ ਕਰਾਓ। ਓਏ ਉਹ ਚੈੱਕ ਕਰਾਓ। ਨਾ ਨਾ ਉਹਦੇ ਚੋਂ ਆਂਟੀ ਜੀ।
ਓਏ ਮੰਮੀ ਡਾਈਟਿੰਗ ਤੇ ਆ,
ਨਹੀਂ ਐ ਮੈਂ ਖਾ ਲੈਣੀ ਕਿਤੇ ਕਿਤੇ।
ਬੇਬੇ ਵੀ ਡਾਈਟਿੰਗ ਤੇ ਆ।
ਬਾਲ ਮੈਂ ਕੋਈ
ਬੇਬੇ ਤੇ ਖਾਧਾ ਹੀ ਨੀ ਜਾਣਾ।
ਬੇਬੇ ਚੂਸੀ ਚੱਲ ਤੂੰ ਬਸ।
ਐਵੇਂ ਤੁਸੀਂ ਚੱਲ।
ਲੈ ਫੜ, ਮੈਂ ਕੀ ਪਕੜ ਨਹੀਂ।
ਉਹ ਮੇਨ ਚੀਜ਼ ਤਾਂ ਵਿਖਾਉਂਦੇ ਨਹੀਂ ਪਏ। ਚਲੋ।
ਹਾਂ,
ਉਹ
ਉਹ ਨਹੀਂ, ਇਹ ਨਹੀਂ।
ਉਹ ਤੂੰ ਦੂਜੀਆਂ ਨਹੀਂ ਹੋਈ ਵੇਰੇ, ਅਸੀਂ ਇਹਨਾਂ ਨੂੰ ਕੀ ਕਰਨਾ?
ਆਹੋ।
ਦੂਜੀਆਂ ਚੀਜ਼ਾਂ ਵਿਖਾ ਜਾਣੀਆਂ ਪੈਕ ਆ।
ਲੈ।
ਨਹੀਂ, ਮੈਂ ਐਸਾ ਨਹੀਂ, ਤੂੰ ਸਾਰਾ ਦੇ, ਸਾਰਾ ਦੇ।
ਮੂੰਹ ਮਿੱਠਾ ਕਰ, ਮੂੰਹ ਮਿੱਠਾ, ਮੂੰਹ ਮਿੱਠਾ ਕਰ ਹਰਮਨ ਦੀਏ।
ਨਹੀਂ, ਸਾਰਾ ਦੇ ਸਾ ਨਹੀਂ ਤੂੰ।
ਬੇਬੇ, ਇੱਕ ਮਿੰਟ ਟੇਸਟ ਕਰਕੇ ਮੂੰਹ ਮਿੱਠਾ ਹੋ ਗਿਆ। ਚਲੋ ਸਾਰਿਆਂ ਨੇ ਖਾ ਲਿਆ ਈ ਉਹ। ਆ ਮੰਮਾ ਡਾਈਟਿੰਗ ਤੇ ਐਵੇਂ ਅਗਲਾ।
ਅੱਛਾ, ਇੱਧਰ ਲਿਆ।
ਉਹ ਲਿਆਓ ਅੰਕਲ, ਚੈੱਕ ਕਰਾਓ। ਵੇਖੋ ਇਧਰ ਵੇਖੋ, ਤਰਸ ਖਾ ਲੈ।
ਡੈਡੀ ਨਹੀਂ ਖਾਣਾ ਨਾ?
ਨਾ, ਇਧਰ ਵੇਖੋ, ਖਾਣਾ ਖਾਣਾ ਵਾ।
ਕਿਉਂ ਨਹੀਂ ਖਾਣਾ ਹੈ? ਪਿੱਡਾ ਬਾਂਦਰ ਆ। ਇਹ ਕੀ ਕਰਦਾ ਮੁੰਡਾ ਜਿਹਾ?
ਇੱਕ ਪੀਸ ਦੇ।
ਹਲੋ ਡੈਡੀ।
ਮੈਂ ਤਾਂ ਆ ਲਊਂਗੀ।
ਯਾਰ ਇਹ ਨਹੀਂ ਲੈਣਾ, ਲੋ।
ਕਾ ਤਾਂ ਉਹ ਲਊਂਗੀ ਮੈਂ ਤਾਂ।
ਓਏ
ਉਹ
ਇੱਕ ਹੀਰੇ ਨੂੰ ਦੇ ਦਿਓ।
ਹੀਰੇ,
ਇਹ ਕੀ ਚੀਜ਼ ਹੈ?
ਇਸ ਤੋਂ ਪਹਿਲਾਂ ਇਹ ਡੱਬਾ ਖਤਮ ਕਰ ਦੇ, ਲੈ ਕੇ ਭੱਜ ਜੋ।
ਤੂੰ ਲਵੇ ਲੈ, ਭੱਜ ਗਿਆ ਕਿ ਨਹੀਂ?
ਹਾਂਜੀ, ਕੀ ਰਹਿ ਗਿਆ ਹੁਣ?
ਮੈਂ ਇੱਕ ਹੋਰ ਆਪਦੇ ਲਈ ਵੀ ਚੀਜ਼ ਲੈ ਕੇ ਆਇਆ
ਆਪਦੇ
ਲੈ ਆ ਜਾਓ, ਹਮਲਾ।
ਨਹੀਂ ਲਿਆਂਦਾ।
ਤੁਹਾਡੇ ਲਈ।
ਰਹਿਣ ਦੇ, ਇਹ ਤਾਂ ਅਸੀਂ ਖਾਣਾ ਹੀ ਰਹਿੰਦੇ।
ਇਹ ਇਹ
ਇਹ ਪੀ ਲਾ।
ਇਹ ਡਾਈਟ ਤੇ
ਨਹੀਂ ਤੇ ਆਪਦੇ ਵਾਸਤੇ ਸਾਰਾ ਕੁਝ ਲਿਆਇਆ, ਮੇਰੇ ਵਾਸਤੇ ਤਾਂ ਲਿਆਇਆ ਹੋਣਾ ਧੋਣ ਵਾਲੇ ਕੱਪੜੇ ਟੈਚੀ ਭਰ ਕੇ। ਹਾਂ ਹਾਂ,
ਸਰਪ੍ਰਾਈਜ਼। ਟਨ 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 ਟਨ
ਆਪਣੇ ਵਾਸਤੇ ਕੁਝ ਨਹੀਂ, ਆਪਦਾ ਹੀ ਇਹਦਾ ਢਿੱਡ ਭਰ।
ਆ ਕੀ ਆ ਡੱਬੇ 'ਚ?
ਆਹ ਡੱਬਾ ਬੜਾ ਵਧੀਆ।
ਮੈਨੂੰ ਪਤਾ ਇਹਦੇ ਚ ਕੀ ਆ, ਮੈਂ ਕੱਲ ਵੇਖੀ ਸੀ ਇਹਦੀ ਸਟੋਰੀ।
ਵੇਖ ਲਈ।
ਹਾਂ, ਇਹ ਚ ਜੁੱਤੀਆਂ ਜਿਹੜੀਆਂ ਇਹਦੇ ਪੈਣੀਆਂ ਚਾਹੀਦੀਆਂ। ਮਜ਼ਬੂਤ ਆ ਵਾਵਾ।
ਸ਼ੂ ਅੰਮਾ
ਚਲ।
ਆ ਤਾਂ ਉਹੀ ਲੱਗਦੇ ਮੈਨੂੰ ਲੁੱਕ ਪਾਉਣ ਵਾਲੇ,
ਤਿੰਨ ਜੋੜੇ ਅੱਗੇ ਨਾਲ ਦੇ ਕਰਦੇ,
ਲ- ਲੁੱਕ ਪਾਉਣ
ਲੁੱਕ ਪਾਉਣ ਵਾਲੇ। ਇਹਨਾਂ ਨੂੰ ਦੇ ਆਈਆਂ ਜਿਹੜੇ ਲੁੱਕ ਪਾਉਂਦੇ।
ਕੱਢ ਕੇ ਵਿਖਾਇਓ।
ਇਟਾਲੀਅਨ ਦੀ ਕੰਪਨੀ ਆ।
ਤਿੰਨ ਜੋੜੇ ਅੱਗੇ ਹੈਗੇ ਇਹਦੇ ਨਾਲ ਦੇ।
ਨਹੀਂ, ਮੈਂ ਮਰ ਜਾ। ਇਹ ਕੀ ਕਰਨੇ ਆ? ਪਰ ਰੱਖ, ਮੇਰਾ ਜੀ ਨਹੀਂ ਕਰਦਾ ਵੇਖਣ ਨੂੰ ਵੀ।
ਹਾਂਜੀ।
ਵੇ ਰੇਟ ਦੀ ਚੱਟ ਜੀ ਤਾਂ ਨਹੀਂ ਲਾਤੀ, ਇੱਥੇ ਲੜਾਈ ਪੈ ਜਾਣੀ।
ਮੈਂ ਤਾਂ ਭੈੜੇ ਹੀ ਬਹੁਤ ਲੱਗਦੇ ਆ।
ਕਿਵੇਂ ਲੱਗਿਆ ਦੱਸੋ?
ਨਾ।
ਇਹਦੇ ਪਤਾਵੇ ਵੀ ਆਏ ਆ।
ਹੈ ਪਤਾਵੇ ਚ ਕਿਹੜੇ ਬਣੇ ਇੱਕ ਜੋੜਾ।
ਮੈਂ ਕਿਹਾ ਤੇਰੇ ਅੰਕਲ ਦੇ ਬੂਟ ਜੇ ਟੁੱਟੇ ਉਹਦੇ ਵਿੱਚ।
ਥੋੜੇ ਹੋਰ ਹੋਰ ਥੋੜੇ ਹੋਰ ਉੱਚੇ ਹੁੰਦੇ ਨਾ, ਥੋੜੇ ਹੋਰ ਉੱਚੇ ਹੁੰਦੇ, ਪਾਣੀ ਲਾਇਆ ਕਰਨੇ ਆਪਾਂ ਕਣਕ
ਆਹੋ
ਤਾਂ ਕਹਿੰਦੇ ਆ
ਆਹੋ।
ਸਿਆਲ।
ਵਿੱਚ ਵੜ ਕੇ ਨਾ।
ਆਹ ਸੋਹਣੀ ਯਾਰ।
ਰੱਜ ਆਉਂਦਾ ਇਹਨੂੰ, ਸਾਰੀਆਂ ਸੋਹਣੀਆਂ ਹੀ ਹੁੰਦੀਆਂ।
ਆ ਤਾਂ ਸੋਹਣੀ।
ਦੋ ਵਾਲੇ ਹੋਰ ਆ ਰਹੀਆਂ ਆ। ਇਸ ਤੋਂ ਪਹਿਲਾਂ ਕੋਈ ਬੈਲ ਨਿਕਲਿਆ ਵੇ ਬੈਗ ਚੋਂ, ਇਹਨੂੰ ਰੱਖ ਦੋ, ਨਹੀਂ ਤਾਂ ਘਰੇ।
ਹੂੰ।
ਇਹ ਪੰਦਰਾਂ ਸੌ ਦੀਆਂ ਆਈਆਂ ਦੋਨੋਂ
ਮੈਨੂੰ ਪਤਾ ਪੰਦਰਾਂ ਸੌ ਦੀਆਂ ਆਈਆਂ ਜਿਹੜੀਆਂ ਪੰਜਾਹ ਰੁਪਈਆ।
ਦੋਨੋਂ ਦੋਨੋਂ।
ਪੰਦਰਾਂ ਸੌ ਦਾ ਡੱਬ- ਡੱਬਾ ਹੀ ਹੋਣਾ ਵਾ।
ਪੰਦਰਾਂ ਸੌ ਦਾ ਡੱਬਾ, ਮੈਂ ਆਖਣ ਲੱਗੀ ਤੇ ਪੰਦਰਾਂ ਸੌ ਦਾ ਤਾਂ ਡੱਬਾ ਹੀ ਹੋਣਾ।
ਆਹੋ ਆਹੋ।
ਝੂਠ ਨਾ ਮਾਰ।
ਨਹੀਂ ਮੰਮਾ,
ਮੈਨੂੰ ਬਿੱਲ ਮਗਰੋਂ ਦੀਂਦੇ ਹੁੰਦੇ ਨੇ ਜਦੋਂ ਇਹ ਸੱਟਦਾ ਨਾ ਉਹਦੇ ਚ ਕੂੜੇ ਚ।
ਉਹ ਉਹ ਤੇ ਰਾਤ ਉਹ ਤੇ ਜਦੋਂ ਤੁਸੀਂ ਸੌਂ ਗਏ, ਉਹ ਸਾਰੇ ਸਾੜਨੇ ਆ। ਸੋ ਸੱਜਣੋ, ਇਹ ਜਿਹੜਾ ਵਲੌਗ ਤੁਹਾਨੂੰ ਕਿੱਦਾਂ ਲੱਗਾ?
ਹਾਂ,
ਇਹ ਤੁਸੀਂ ਨਹੀਂ ਕਹਿਣਾ, ਇਹੀ ਕਹਾਂਗੇ। ਚਲ ਕਹੋ, ਕਿਵੇਂ ਲੱਗਾ ਦੱਸੋ।
ਸਾਰੇ ਲੱਭੇ, ਸਾਰੇ ਲੱਭਦੇ।
ਬਲੌਗ ਤਾਂ ਇਹ ਸਾਨੂੰ ਵਧੀਆ ਮਜ਼ਾ ਆਇਆ, ਪਰ ਉਦੋਂ ਜ਼ਿਆਦਾ ਮਜ਼ਾ ਆਉਣਾ ਸੀ ਜੇ ਇਹਨੂੰ ਆਉਂਦੇ ਨੂੰ ਕੁੱਟਦੇ ਆਪਾਂ।
ਲੈ
ਮੈਂ ਅੱਜ ਖੁੰਡੀ ਨਹੀਂ ਸੀ ਫੜਨੀ, ਮੈਂ ਝਾੜੂ ਫੜਨਾ, ਝਾੜੂ ਨਾਲ ਹੀ ਕੁੱਟਣਾ ਸੀ।
ਹੂੰ।
ਬੰਦ ਕਰਕੇ ਕੁੱਟ ਲਾਂਗੇ, ਠੀਕ ਹੈ ਆਪਾਂ।
ਆਹੋ, ਆ ਚੱਲ ਇਉਂ ਕਰ ਲਾਂਗੇ।
ਚੱਲ ਠੀਕ ਹੈ, ਬਾਏ ਬਾਏ ਕਰ ਦੋ।
ਓਕੇ, ਬਾਏ ਬਾਏ।
ਚੰਗਾ ਡਾਲਰ। ਕੀ ਕਰ ਰਹੇ ਹੋ?
ਵਿਆਹ ਵਿਊ ਆ ਰਹੇ ਆ ਨੇੜੇ।
ਔਰ ਰੈਂਬੋ ਵੀ।
ਉਹ ਵਿ- ਵਿਆਹ ਵਾਲੇ ਵੀ ਜਿਹੜਾ ਆਉਂਦਾ ਪਿਆ ਨਾ ਮਿੰਟ ਜ਼ਿਆਦਾ, ਉਹ ਵਿਆਹ ਵਾਲਾ ਵੀ ਦੱਸਾਂਗੇ ਵੀ ਕੀ ਚੱਕਰ ਸਾਰਾ, ਠੀਕ ਆ?
ਵਿਆਹ ਤਿਆਰੀਆਂ ਚੱਲੀ ਜਾਂਦੀਆਂ।
ਹਾਂ, ਉਹ ਨਹੀਂ, ਆਪਾਂ ਸਾਰਾ ਕੁਝ ਦੱਸਦੇ ਆ ਅਗਲੇ ਵਲੌਗ ਦੇ ਵਿੱਚ ਜਾਂ ਉਦੋਂ ਅਗਲੇ ਚ।